ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਅਸੀਂ ਮੈਕ ਆਟੋ ਐਕਸਪੋ 2025 ਦੇ ਵਿੱਚ ਮੌਜੂਦ ਆ, ਜਿੱਥੇ ਕਿ ਦੂਜਾ ਦਿਨ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਆ ਵਪਾਰਿਕ ਲੋਕ ਜਿਹੜੇ ਨੇ ਲਗਾਤਾਰ ਆ ਰਹੇ ਨੇ ਔਰ ਜਿੰਨੀਆਂ ਵੀ ਇੰਡਸਟਰੀਆਂ ਆਉਂਦੀਆਂ ਨੇ, ਕਿਤੇ ਨਾ ਕਿਤੇ ਬਿਹਤਰੀਨ ਪ੍ਰੋਡਕਟ ਲੈ ਕੇ ਜਿਹੜੇ ਨੇ ਮਾਰਕੀਟ ਦੇ ਵਿੱਚ ਪਹੁੰਚਦੀਆਂ ਨੇ। ਇਸ ਸਮੇਂ ਜਿਹੜੇ ਅਸੀਂ ਸਟਾਲ ਤੇ ਖੜੇ ਆ, ਇਹ ਅਕਾਲ ਇੰਡਕਸ਼ਨਸ ਦਾ ਆ, ਜੋ ਕਿ ਇੰਡਕਸ਼ਨ ਦੇ ਵਿੱਚ ਜਿਹੜੀਆਂ ਆਪਣੀਆਂ ਮੱਲਾਂ ਮਾਰੀਆਂ ਹੋਈਆਂ ਨੇ। ਇਹਨਾਂ ਦੇ ਓਨਰ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਜਾਣਾਂਗੇ ਪ੍ਰੋਡਕਟ ਬਾਰੇ। ਸਤਿ ਸ੍ਰੀ ਅਕਾਲ ਸਰ।
ਕਹਿੰਦੇ ਉਹਨਾਂ ਦਾ ਰਿਸ਼ਤੇਦਾਰ।
ਸਰ, ਅਗਰ ਐਕਸਪੋ ਦੀ ਗੱਲ ਕੀਤੀ ਜਾਵੇ ਤੇ ਇਸ ਐਕਸਪੋ ਦੇ ਵਿੱਚ ਇਸ ਵਾਰ ਵੱਖਰਾ ਕੀ ਲੈ ਕੇ ਆਏ?
ਅਸੀਂ ਹਰ ਤਰ੍ਹਾਂ, ਹਰ ਵੇਲੇ ਦੀ ਤਰ੍ਹਾਂ ਅਸੀਂ Induction Heating machines, ਜਿਸ ਦੇ ਵਿੱਚ ਸਾਡੀ ਸਪੈਸ਼ਲਾਈਜੇਸ਼ਨ ਆ, ਆਲ ਓਵਰ ਇੰਡੀਆ ਦੇ ਵਿੱਚ ਸਾਡੀ ਜਿਹੜੀ ਕੰਪਨੀ ਹੈ ਉਹ ਨੰਬਰ 1 ਦੇ ਉੱਤੇ ਜਿਹੜੀ Induction Heating ਮਸ਼ੀਨਾਂ ਬਣਾਉਣ ਦੇ ਵਿੱਚ ਹੈ। ਸੋ ਇਸ ਵੇਲੇ ਹੁਣ ਤੱਕ ਸਾਡੀਆਂ ਮੋਰ ਦੈਨ 700 ਮਸ਼ੀਨ ਜਿਹੜੀ ਆ ਇੰਸਟਾਲੇਸ਼ਨ ਹੋ ਚੁੱਕੀ all over India and abroad. ਅਸੀਂ ਐਕਸਪੋਰਟ ਵੀ ਕਰਦੇ ਹਾਂ। ਮਸ਼ੀਨਾਂ ਸਾਡੀਆਂ ਕੀਨੀਆ, ਸਾਊਦੀ ਅਰੇਬੀਆ, ਦੁਬਈ, ਜਾਰਡਨ, ਇਹ ਕੰਟਰੀਜ਼ ਦੇ ਵਿੱਚ ਸਾਡੀਆਂ ਮਸ਼ੀਨਾਂ ਕਾਫੀ ਜ਼ਿਆਦੀਆਂ ਚੱਲ ਰਹੀਆਂ।
ਸੋ ਕਹਿ ਰਹੇ ਨੇ ਜੀ 700 ਤੋਂ ਵੱਧ ਮਸ਼ੀਨਾਂ ਜਿਹੜੀਆਂ ਪੂਰੀ ਦੁਨੀਆ 'ਚ ਸਪਲਾਈ ਕਰ ਚੁੱਕੇ ਆ। ਜਿੱਥੇ ਲੋਕੀ ਤਾਈਵਾਨ ਤੋਂ ਮਸ਼ੀਨਾਂ ਲੈ ਕੇ ਆਉਂਦੇ ਸੀ, ਭਾਈ ਚਾਈਨੀਜ਼ ਪ੍ਰੋਡਕਟ ਵਧੀਆ ਸੀ ਇਹ ਕਹਿੰਦੇ ਸੀ, ਉੱਥੇ ਹੀ ਜਿਹੜਾ ਹੁਣ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ। ਆਪਣੀ ਜਿਹੜੀ ਇੰਡਕਸ਼ਨ ਮਸ਼ੀਨ ਆ, ਇਹ ਜਿਹੜੀ ਆ ਵਿਦੇਸ਼ਾਂ ਦੇ ਵਿੱਚ ਵੀ ਜਾ ਰਹੀ ਆ। ਔਰ ਬ੍ਰਾਂਡ ਕਿਹੜਾ ਆ? ਅਕਾਲ ਦਾ ਬ੍ਰਾਂਡ ਆ ਭਾਈ, ਇੰਡਕਸ਼ਨ ਦੇ ਵਿੱਚ ਜਿਹੜੇ ਕਹਿੰਦੇ ਅਸੀਂ ਨੰਬਰ 1 ਆ। ਬਿਲਕੁਲ ਜੀ, ਸੱਚ ਬੋਲ ਰਹੇ ਹੋ ਜੀ?
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਸੱਚ ਬੋਲ ਰਿਹਾ। ਔਰ ਅਸੀਂ ਇਹ ਇਨਵੈਂਸ਼ਨ ਮੈਂ ਹੀ ਕੀਤੀ ਆ।
ਅੱਛਾ ਜੀ।
ਇਹ ਪੰਜਾਬ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਇਹ Induction Heating ਦੀ ਇਨਵੈਂਸ਼ਨ ਜਿਹੜੀ ਆ, ਇਹ ਮੈਂ ਹੀ ਕੀਤੀ ਆ।
ਬਹੁਤ ਵੱਡੀ ਗੱਲ ਹੈ ਜੀ। ਜਿੱਥੇ ਦੇਖੋ ਜੀ, ਕਹਿੰਦੇ ਜੀ ਇਹ ਜਿਹੜੀ ਮਸ਼ੀਨ ਆ ਨਾ, ਇਹ ਇਹਦੀ ਖੋਜ ਜਿਹੜੀ ਆ ਭਾਈ ਮੈਂ ਕੀਤੀ ਸੀ। ਆ ਜਿਹੜਾ ਸਿਸਟਮ ਆ, ਤੁਸੀਂ ਆ ਦੇਖਦੇ ਹੋ ਨਾ, ਤਾਕਜਾਮ ਜਿਹੜਾ ਦੇਖ ਰਹੇ ਹੋ, ਕਹਿੰਦੇ ਆ ਜੀ ਨਹੀਂ ਜੀ ਭਾਈ ਜਾਪਾਨੀਆਂ ਦਾ ਦਿਮਾਗ ਜਿਹੜਾ ਬੜਾ ਹੁੰਦਾ ਆ, ਉਹ ਛੱਡ ਦੋ ਗੱਲਾਂ, ਪੰਜਾਬੀ ਜਿੱਥੇ ਖੜ ਜਾਂਦੇ ਨਾ ਉੱਥੇ ਕੋਈ ਨਹੀਂ ਖੜਦਾ। ਔਰ ਕੁਆਲਿਟੀ ਕਿੱਦਾਂ ਦੀ?
ਕੁਆਲਿਟੀ ਨੰਬਰ 1 ਹੈ ਜੀ। ਮੈਨੂੰ PhD ਦੀ ਡਿਗਰੀ ਅਮਰੀਕਨ ਯੂਨੀਵਰਸਿਟੀ ਨੇ ਪਿਛਲੇ ਮਹੀਨੇ ਜਨਵਰੀ ਦੇ ਵਿੱਚ ਮੈਨੂੰ ਦਿੱਤੀ ਹੈ ਇੰਡਸਟਰੀ ਮੈਨੇਜਮੈਂਟ ਦੇ ਵਿੱਚ।
ਸੋ ਇੱਕ ਗਲਤੀ ਹੋ ਗਈ ਹੈ, ਡਾਕਟਰ ਵੀ ਆ ਨਾਲ, ਕਿਉਂਕਿ ਇਹ ਕੀ ਨਾਮ ਕੀ ਹੈ ਡਾਕਟਰ ਸਾਹਿਬ?
ਮੈਂ ਡਾਕਟਰ ਜਤਿੰਦਰ ਸਿੰਘ ਕੁੰਦੀ।
ਸੋ ਡਾਕਟਰ ਜਤਿੰਦਰ ਸਿੰਘ, ਔਰ ਇਹਨਾਂ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਆ ਨਾਲ ਦੀ ਨਾਲ। ਇਹ ਮਸ਼ੀਨਾਂ ਨੇ ਜਿਹੜੀਆਂ ਇਹਨਾਂ ਦੁਆਰਾ ਤਿਆਰ ਕੀਤੀਆਂ। ਇਹ ਕਿਹੜੀ ਮਸ਼ੀਨ?
ਇਹ ਮਸ਼ੀਨ ਜਿਹੜੀ ਇਹ 100 ਕਿਲੋਵਾਟ ਦੀ Induction Heating ਮਸ਼ੀਨ ਆ, ਜਿਹੜੀ ਫੋਰਜਿੰਗਸ ਦਾ ਹੈਮਰਸ ਦੇ ਉੱਤੇ ਯੂਜ਼ ਹੁੰਦੀ ਆ। ਇਹ ਮਸ਼ੀਨ 40 ਕਿਲੋਵਾਟ ਦੀ ਛੋਟੇ ਪ੍ਰੈਸਸ ਦੇ ਉੱਤੇ ਫੋਰਜਿੰਗ ਵਾਸਤੇ ਯੂਜ਼ ਹੁੰਦੀ ਆ। ਇਹ ਅਲੱਗ-ਅਲੱਗ ਕਿਸਮ ਦੀਆਂ ਅਸੀਂ ਮਸ਼ੀਨਾਂ, ਟੇਲਰ ਮੇਡ ਸਾਡਾ ਕੰਮ ਆ। ਅਸੀਂ ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਆ ਪਾਰਟੀ ਦੀ, ਉਸੇ ਹਿਸਾਬ ਨਾਲ ਅਸੀਂ ਮਸ਼ੀਨ ਨੂੰ ਡਿਵੈਲਪ ਕਰ ਦਿੰਦੇ ਹਾਂ।
ਕਹਿੰਦੇ ਜੀ ਜਿੱਦਾਂ ਦੀ ਰਿਕੁਆਇਰਮੈਂਟ ਹੈ ਉਦਾਂ ਦੀ ਮਸ਼ੀਨ ਬਣਾ ਦਿੰਦੇ ਆ। ਮਸ਼ੀਨ ਦੇਖੋ ਪਹਿਲਾਂ ਤਾਂ ਆ ਕੁਆਲਿਟੀ ਦੇਖੋ ਜਿਹੜਾ ਆ, ਔਰ ਮਜ਼ਬੂਤੀ ਆਪਣੇ ਆਪ ਦੇ ਵਿੱਚ ਆ, ਕੁਆਲਿਟੀ ਆਪਣੇ ਆਪ ਦੇ ਵਿੱਚ ਆ, ਬਿਹਤਰੀਨ ਕਲਰ ਜਿਹੜਾ ਆ, ਕੰਬੀਨੇਸ਼ਨ ਜਿਹੜਾ ਆ, ਔਰ ਹਰ ਚੀਜ਼ ਜਿਹੜੀ ਆ, ਕਿਉਂਕਿ ਜਦੋਂ ਵੀ ਆਪਾਂ ਕੋਈ ਮਸ਼ੀਨ ਦੇਖਦੇ ਆ ਨਾ, ਪਹਿਲਾਂ ਤਾਂ ਦੇਖਦੇ ਭਾਈ ਸੋਹਣੀ ਲੱਗਦੀ ਆ, ਦੇਖ ਲਓ ਆਪਣੀ ਤਿਆਰ ਕੀਤੀ ਆ, ਸੋਹਣੀ ਲੱਗਦੀ ਆ। ਅਗਰ ਉਸ ਤੋਂ ਬਾਅਦ ਜਿਹੜਾ ਆ, ਆਹ ਦੇਖੋ ਸਿਸਟਮ ਜਿਹੜਾ ਆ, ਤਾਕਜਾਮ ਜਿੰਨਾ ਵੀ ਆ, ਕਿਉਂਕਿ ਅੱਜ ਕੱਲ AI ਦਾ ਜ਼ਮਾਨਾ ਆ, ਇਹਦੇ ਵਿੱਚ ਜਿਹੜੀ ਟੈਕਨੋਲੋਜੀ ਆ AI ਵਾਲੀ ਲੱਗਦੀ ਆ। ਸਰ, ਕਿੱਦਾਂ ਦੀ ਟੈਕਨੋਲੋਜੀ?
ਸਿਸਟਮ ਦੇ ਵਿੱਚ ਸਾਡੀ ਡਿਜੀਟਲ ਪ੍ਰੋਸੈਸਿੰਗ ਸਿਸਟਮ ਆ, DSP system ਆ। DSP ਦੇ ਵਿੱਚ ਅਸੀਂ ਸਾਰੇ ਇਨ ਹਾਊਸ ਆ, ਪ੍ਰੋਗਰਾਮਿੰਗ ਵੀ ਇਨ ਹਾਊਸ ਕਰਦੇ ਆ, PCB designing, PCB processing ਔਰ ਮਸ਼ੀਨਾਂ ਦੇ ਵਿੱਚ ਜਿਹੜੇ ਕੰਪੋਨੈਂਟਸ ਆ, ਉਹ ਸਾਰੇ ਹੀ ਅਸੀਂ ਜਿਹੜੇ ਕੰਪੋਨੈਂਟ ਇੰਪੋਰਟਡ ਯੂਜ਼ ਕਰਦੇ ਆ ਜਾਂ ਇੰਡੀਅਨ ਯੂਜ਼ ਕਰਦੇ ਆ। ਕੋਈ ਕੰਪੋਨੈਂਟ ਚਾਈਨੀਜ਼ ਯੂਜ਼ ਨਹੀਂ ਕਰਦੇ, ਸਾਰੇ ਇਨ ਹਾਊਸ ਆ। ਬਾਡੀ ਤੋਂ ਲੈ ਕੇ ਇਲੈਕਟ੍ਰੋਨਿਕਸ ਤੱਕ ਸਾਰੀ ਕੰਪਲੀਟ ਇਨ ਹਾਊਸ ਮਸ਼ੀਨ ਆ। ਅੰਦਰ ਹੀ ਸਾਰਾ ਕੁਝ ਤਿਆਰ ਕੀਤਾ ਜਾਂਦਾ, ਕੋਈ ਬਾਹਰੋਂ ਆਈਟਮ ਲੈ ਕੇ ਤਿਆਰ ਨਹੀਂ ਕਰਦੇ।
ਆਮ ਤੌਰ ਤੇ ਵੇਖਿਆ ਜਾਂਦਾ ਸੀ ਨਾ ਭਾਈ, ਚਾਈਨਾ ਤੋਂ ਮਾਲ ਲਿਆਓ ਤੇ ਅਸੈਂਬਲ ਕਰ ਦਿਓ, ਇਦਾਂ ਦਾ ਕੁਝ ਨਹੀਂ ਆ। ਕਹਿੰਦੇ ਆਪ ਬਣਾਉਂਦੇ ਆ ਸਾਰਾ ਕੁਝ। ਤਦੇ ਤਾਂ ਜਿਹੜਾ ਆ ਦੇਖ ਲਓ, ਕੁਆਲਿਟੀ ਦੇਖ ਲਓ ਔਰ ਬਿਹਤਰੀਨ ਆ। ਔਰ ਸਰ, ਕਿੰਨੇ ਸਾਲ ਚੱਲ ਜਾਂਦੀ ਆ, ਦਿੱਕਤ ਨਹੀਂ ਆਉਂਦੀ ਹੈ?
ਇਹਦੇ ਵਿੱਚ ਸਾਲੋਂ ਸਾਲ ਚੱਲਦੀ ਜੀ। ਇੱਕ ਵਾਰੀ ਸਾਨੂੰ ਕੁਝ ਕੁਝ ਕੰਪਨੀਆਂ ਤਾਂ ਐਸੀਆਂ ਜਿਹੜੀਆਂ ਸਾਨੂੰ ਭੁੱਲ ਹੀ ਜਾਂਦੀਆਂ ਉਹ ਜਿਹੜੀਆਂ, ਕਿਉਂਕਿ ਉਹ ਪ੍ਰੋਬਲਮ ਨਹੀਂ ਆਉਂਦੀ। ਜੇ ਕੋਈ ਪ੍ਰੋਬਲਮ ਆਵੇ ਤਾਂ ਫਿਰ ਸਾਨੂੰ ਯਾਦ ਕਰਦੇ ਆ। ਕਈ ਵਾਰ 10-10 ਸਾਲ ਬਾਅਦ ਸਾਡੀਆਂ ਮਸ਼ੀਨਾਂ ਨੂੰ ਸਰਵਿਸ ਦੀ ਲੋੜ ਪੈਂਦੀ।
ਪਰ ਇਹ ਬਹੁਤ ਘੱਟ ਹੁੰਦਾ ਹੈ, ਕਿਉਂਕਿ ਜਿਹੜੇ ਅੱਜ ਕੱਲ ਬਣਾਉਂਦੇ ਉਹ ਕਹਿੰਦੇ ਗਰਮ ਹੋ ਜਾਂਦੀਆਂ ਬੜੇ।
ਪਰ ਇਹਦੇ ਵਿੱਚ ਇਹੀ ਚੀਜ਼ਾਂ ਨਾ ਜੀ, ਅਸੀਂ ਜਿਹੜੀ ਕੰਟੀਨਿਊਸ ਰੇਟਿੰਗ ਬਣਾਉਂਦੇ ਆ। ਜਿੰਨੀ ਵੀ ਤੁਸੀਂ Induction Heating ਮਸ਼ੀਨਾਂ ਚਾਈਨੀਜ਼ ਆਉਂਦੀਆਂ ਆ, ਉਹਨਾਂ ਦੀ ਜਦ ਤੁਸੀਂ ਰੇਟਿੰਗ ਪੁੱਛੋ, ਕਹਿੰਦੀ 50 60% ਤੱਕ ਚੱਲੂਗੀ। ਅਸੀਂ ਕਹਿੰਦੇ 100% ਤੱਕ ਚਲਾਓ।
ਕੋਈ ਡਰ ਨਹੀਂ ਹੈ, ਜਿੰਨੀ ਦੇਰ ਮਰਜ਼ੀ ਚਲਾਓ।
ਜਿੰਨੀ ਦੇਰ ਮਰਜ਼ੀ ਚਲਾਓ, 100% ਤੱਕ ਚਲਾਓ।
ਜੀ, ਹਾਂਜੀ।
100% ਤੱਕ 24 ਆਵਰ ਰੇਟਿੰਗ ਅਸੀਂ ਮਸ਼ੀਨਾਂ ਬਣਾ ਕੇ ਦਿੰਦੇ ਹਾਂ।
ਬਹੁਤ ਵੱਡੀ ਗੱਲ ਕਰ ਰਹੇ ਹੋ, ਕਿਉਂਕਿ ਆਮ ਤੌਰ ਤੇ ਡਰਦੇ ਆ ਜਦੋਂ ਮਸ਼ੀਨਾਂ ਚਲਾਉਂਦੇ, ਭਾਈ ਬੰਦ ਕਰ ਦਿਓ, ਗਰਮ ਹੋ ਜਾਣਾ, ਹੀਟ।
ਹਾਂਜੀ, ਫਿਰ ਇੱਕ ਚੀਜ਼ਾਂ ਹੋਰ ਆ, ਜਿਹੜੇ ਆਮ ਬਣਾਉਣ ਵਾਲੇ ਆ, ਉਹ ਜੇ 60 ਕਿਲੋ ਵਾਟ ਦੀ, ਨਹੀਂ ਜੀ, 60 ਐਂਪੀਅਰ ਤੋਂ ਉੱਪਰ ਨਾ ਚਲਾਇਓ। ਅਸੀਂ ਕਹਿੰਦੇ ਆ ਵੀ ਜੇ 60 ਐਂਪੀਅਰ, 60 ਕਿਲੋ ਵਾਟ ਦੀ ਮਸ਼ੀਨ ਆ, ਉਹ 90 ਐਂਪੀਅਰ ਦੀ ਉਹਦੀ ਕਪੈਸਿਟੀ ਆ, ਤਾਂ 90 ਐਂਪੀਅਰ ਤੇ ਚਲਾਓ। ਜਾਂ ਤੁਸੀਂ ਲਿਖ ਕੇ ਦਿੰਦੇ ਆ ਤਾਂ ਫੇਰ ਕੀ ਪ੍ਰੋਬਲਮ ਆ? ਤਾਂ ਉਹ ਕਿਉਂਕਿ ਮਸ਼ੀਨਾਂ ਦੇ ਵਿੱਚ ਸਮਾਨ ਹੀ ਨਹੀਂ ਲੱਗਾ ਹੁੰਦਾ ਉਸ ਹਿਸਾਬ ਨਾਲ ਕੰਪੋਨੈਂਟਸ ਦੇ ਉੱਤੇ। ਮੇਨ ਤਾਂ ਮਸ਼ੀਨ ਦੀ ਪਾਵਰ ਕੰਪੋਨੈਂਟਸ ਤੇ ਨਿਕਲਣੀ ਹੈ। ਜੇ ਕੰਪੋਨੈਂਟ ਤੁਹਾਡੇ ਸਟੈਂਡਰਡਾਈਜ਼ ਨਾ ਹੋਣਗੇ ਤਾਂ ਕਿੱਦਾਂ ਪਾਵਰ ਤੁਸੀਂ ਅਟੇਨ ਕਰ ਲਾਂਗੇ? ਹੁਣ ਸਾਡੇ ਮਸ਼ੀਨਾਂ ਦੇ ਕੰਪੋਨੈਂਟ, ਇੱਕ ਹੋਰ ਮੈਂ ਤੁਹਾਨੂੰ ਆਪਣੀ ਖਾਸੀਅਤ ਦੱਸਦਾ, ਅਸੀਂ ਕਿਸੇ ਕੰਪੋਨੈਂਟ ਦੇ ਉੱਤੋਂ ਆਪਣਾ ਉਹਦਾ ਨਾਮ, ਨੇਮ, ਨੰਬਰ ਰੱਬ ਨਹੀਂ ਕੀਤਾ ਹੈ। ਸਾਰੇ ਕੰਪੋਨੈਂਟ ਤੁਹਾਨੂੰ ਮਾਰਕੀਟ 'ਚ ਅਵੇਲੇਬਲ ਹੋਣਗੇ ਔਰ ISO standard ਦੇ ਕੰਪੋਨੈਂਟ ਆ, ਕੋਈ ਦੇਸੀ ਮਾਲ ਅਸੀਂ ਲਾਉਂਦੇ ਨਹੀਂ।
ਕਹਿੰਦੇ ਕਿ ਦੇਸੀ ਮਾਲ ਨਹੀਂ ਲਾਉਂਦੇ, ਕੁਆਲਿਟੀ ਵਧੀਆ ਆ, ਹੀਟਿੰਗ ਦੀ ਟੈਨਸ਼ਨ ਨਹੀਂ। ਆਮ ਤੌਰ ਦੇ ਉੱਤੇ ਆਪਾਂ ਦੇਖਿਆ ਜਾਂਦਾ ਸੀ ਭਾਈ ਬੰਦ ਕਰਨੀ ਪੈ ਜਾਂਦੀ ਸੀ, ਗਰਮ ਜਿਹੜੀ ਆ ਹੋ ਜਾਂਦੀ ਸੀ। ਇੱਥੇ ਜਿਨ੍ਹਾਂ ਨੇ ਬਣਾਈ ਆ ਉਹ ਡਾਕਟਰ ਹੈ ਪਹਿਲਾਂ ਤੇ ਸੁਣ ਲਓ। ਫਿਰ ਜਿਹੜਾ ਆ ਪੇਸ਼ਾ ਜਿਹੜਾ ਆ, 30 ਸਾਲ ਹੋ ਗਏ ਸੀ ਇਸ ਇੰਡਸਟਰੀ ਵੱਧ?
ਮੈਨੂੰ 50 ਸਾਲ ਦਾ ਐਕਸਪੀਰੀਅੰਸ ਹੈ ਜੀ।
ਬੱਲੇ ਜੀ, 50 ਸਾਲ ਦਾ ਐਕਸਪੀਰੀਅੰਸ। ਮੈਂ ਤਾਂ 30 ਸੋਚਿਆ ਸੀ, 50 ਸਾਲ ਦਾ ਐਕਸਪੀਰੀਅੰਸ ਹੈ। ਔਰ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਅਲੱਗ-ਅਲੱਗ ਇਹਨਾਂ ਦੁਆਰਾ ਜਿਹੜਾ ਆ ਇਹ ਮਸ਼ੀਨਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਂਦੀਆਂ ਨੇ। ਤੁਹਾਡੀ ਰਿਕੁਆਇਰਮੈਂਟ ਮੁਤਾਬਕ ਜਿਹੜਾ ਇਹ ਮਸ਼ੀਨ ਜਿਹੜੀ ਆ ਤਿਆਰ ਕੀਤੀ ਜਾਂਦੀ, ਜਿੱਦਾਂ ਦੀ ਤੁਸੀਂ ਚਾਹੁੰਦੇ ਹੋ ਉਦਾਂ ਦੀ ਜਿਹੜੀ ਆ ਮਸ਼ੀਨ ਤੁਸੀਂ ਇੱਥੇ ਜਿਹੜੀ ਆ ਅਕਾਲ ਵਾਲਿਆਂ ਦੇ ਆ ਕੇ ਜਿਹੜਾ ਆ ਇੰਡਕਸ਼ਨਸ ਜਿਹੜੇ ਹੀਟਰ ਇਹ ਤੁਸੀਂ ਇਹ ਮਸ਼ੀਨਾਂ ਜਿਹੜੀਆਂ ਲੈ ਸਕਦੇ ਹੋ। ਔਰ ਜਾਂਦੇ ਜਾਂਦੇ ਸਰ, ਜਿਹੜੇ ਵੀਡੀਓ ਵੇਖ ਕੇ ਆਓਗੇ ਉਹਨਾਂ ਸਪੈਸ਼ਲ ਕੋਈ ਡਿਸਕਾਊਂਟ ਸਰ?
ਬਿਲਕੁਲ ਜ਼ਰੂਰ ਦੇਵਾਂਗੇ ਜੀ। ਦੇਖੋ ਜੀ, ਅੱਜ ਦੇ ਸਾਨੂੰ ਐਗਜ਼ੀਬਿਸ਼ਨ ਦੇ ਉੱਤੇ ਮੈਂ ਸਪੈਸ਼ਲ ਡਿਸਕਾਊਂਟ ਦਵਾਂਗਾ ਪਾਰਟੀਆਂ ਨੂੰ ਜਿਹੜੇ ਜਿਹੜੇ ਸਾਡੇ ਕੋਲ ਆਉਣਗੇ।
ਕਹਿੰਦੇ ਜੀ ਐਗਜ਼ੀਬਿਸ਼ਨ ਤੇ ਭਾਈ ਜਿਹੜੀ ਪਾਰਟੀ ਆ ਜੂਗੀ ਉਹਨੂੰ ਵੀ ਡਿਸਕਾਊਂਟ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਭਾਈ ਨੰਬਰ ਆਪਾਂ ਐਡਰੈਸ ਜਿਹੜਾ ਪੂਰਾ ਮੈਂਸ਼ਨ ਕਰ ਦਿੰਨੇ ਆ, ਇੱਕ ਵਾਰ ਪੁੱਛ ਵੀ ਲੈਂਦੇ ਆ ਮਿਲਣਾ ਕਿੱਥੇ ਹੈ ਜੀ ਜੇ ਇਸ ਤੋਂ ਬਾਅਦ।
ਤੁਸੀਂ ਅਕਾਲ ਇੰਡਕਸ਼ਨ ਜੀਟੀ ਰੋਡ ਦੇ ਉੱਤੇ ਸਾਡੀ ਫੈਕਟਰੀ ਆ ਫਗਵਾੜੇ ਦੇ ਵਿੱਚ।
ਤੋ ਜਿਸ ਵੇਲੇ ਮਰਜ਼ੀ ਵੀ ਤੁਸੀਂ 9 ਵਜੇ ਤੋਂ ਲੈ ਕੇ 6 ਵਜੇ ਤੱਕ ਜਦ ਮਰਜ਼ੀ, ਮੇਰਾ ਨੰਬਰ ਹੈ 9815221313, ਮੈਨੂੰ ਜਿਸ ਵੇਲੇ ਮਰਜ਼ੀ ਕੰਟੈਕਟ ਕਰ ਸਕਦੇ ਹੋ।
ਸੋ ਜਾਂਦੇ ਜਾਂਦੇ ਤੁਹਾਨੂੰ ਤਸਵੀਰਾਂ ਇੱਕ ਵਾਰ ਫਿਰ ਮਸ਼ੀਨ ਦੀ ਦਿਖਾ ਦਿੰਦੇ। ਤੁਸੀਂ ਆਹ ਡੈਮੋ ਜਿਹੜਾ ਵੇਖ ਸਕਦੇ ਹੋ, ਆਹ ਦੇਖੋ ਤੁਸੀਂ। ਹਾਂਜੀ ਸਰ।
ਇਹ 25 ਕਿਲੋਵਾਟ ਦੀ ਮਸ਼ੀਨ ਆ, ਇਹ ਦੇਖੋ ਚੱਲ ਰਹੀ ਹੈ, ਇਹਦੇ ਤੇ ਕੋਈ ਕਰੰਟ ਨਹੀਂ ਹੈ। ਇਹਨੂੰ ਤੁਸੀਂ ਚੱਲਦੀ ਨੂੰ ਹੱਥ ਨਾਲ ਵੀ ਫੜ ਸਕਦੇ ਆ।
ਅੱਛਾ ਜੀ।
ਔਰ ਵਿਦਇਨ ਸੈਕਿੰਡ ਇਹ 25 ਕਿਲੋਵਾਟ ਦੀ ਮਸ਼ੀਨ ਹੈ, ਇਸ ਵੇਲੇ 3 ਕਿਲੋਵਾਟ ਦੀ ਪਾਵਰ ਦੇ ਉੱਤੇ ਚੱਲਦੀ ਆ। ਇਹ 3 ਕਿਲੋਵਾਟ ਦੀ ਪਾਵਰ ਦੇ ਉੱਤੇ ਤੁਸੀਂ ਦੇਖੋ ਇਹਦੀ ਕੀ ਕੀ ਇਹਦੀ ਐਫੀਸ਼ੀਐਂਸੀ ਕਿੰਨੀ ਆ।
ਅੱਛਾ ਜੀ।
ਤੇ ਜੇ 25 ਕਿਲੋਵਾਟ ਦੇ ਉੱਤੇ ਚੱਲੇਗੀ ਤਾਂ ਇਹ ਇੱਕਦਮ ਮੈਲਟ ਕਰ ਦੇਗੀ, ਵਿਦਇਨ ਸੈਕਿੰਡਸ ਲੋਹੇ ਨੂੰ ਗਰਮ ਕਰ ਦਿੰਦੀ ਹੈ।
ਭਾਈ, ਵਿਦ ਇਨ ਸੈਕਿੰਡ ਜਿਹੜਾ ਆ ਲੋਹੇ ਨੂੰ ਗਰਮ ਕਰ ਦਿੰਦੀ ਆ।
ਹਾਂਜੀ,
ਇੱਕ ਵਾਰ ਫਿਰ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਦਿੰਨੇ ਆ। ਇੱਕ ਵਾਰ ਆ ਦੇਖ ਲਓ ਭਾਈ, ਆ ਮਸ਼ੀਨ ਦੇ ਵਿੱਚ ਜਿਹੜਾ ਆ ਇੱਕ ਵਾਰ ਫਿਰ ਨਵੀਂ ਰੋਡ ਜਿਹੜੀ ਆ ਪਾਣ ਲੱਗੇ ਆ ਔਰ ਤੁਹਾਡੇ ਸਾਹਮਣੇ ਜਿਹੜਾ ਆ ਸਭ ਕੁਝ ਕਰਕੇ ਦਿਖਾ ਰਹੇ ਆ, ਕੋਈ ਡਰਨ ਦੀ ਲੋੜ ਨਹੀਂ ਆ। ਔਰ ਉੱਪਰ ਹੱਥ ਵੀ ਜਿਹੜਾ ਲਗਾ ਸਕਦੇ ਹੋ ਉਸ ਸਮੇਂ ਆ ਚੱਲਦੀ ਮਸ਼ੀਨ।
ਤੁਸੀਂ ਆ ਚੱਲਦੀ ਆ ਮਸ਼ੀਨ ਹੱਥ ਨਾਲ ਫੜ ਲਓ ਤੁਸੀਂ, ਕੋਈ ਸ਼ਾਰਟ ਨਹੀਂ, ਕੋਈ ਕਰੰਟ ਨਹੀਂ, ਕੁਛ ਨਹੀਂ ਹੈ।
ਸੋ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਖੂਬਸੂਰਤ ਪ੍ਰੋਡਕਟ ਜਿਹੜਾ ਆ Akal Inductions ਵੱਲੋਂ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ। ਡੈਮੋ ਤੁਹਾਡੇ ਸਾਹਮਣੇ ਦਿਖਾਤੀ ਆ, ਮਸ਼ੀਨਾਂ ਜਿਹੜੀਆਂ ਨੇ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਔਰ ਅਗਰ ਤੁਸੀਂ ਵੀ ਚਾਹੁੰਦੇ ਹੋ ਇਹ ਮਸ਼ੀਨਾਂ ਨੂੰ ਲੈਣਾ ਤਾਂ ਨੀਚੇ ਇਹਨਾਂ ਦਾ ਨੰਬਰ ਜਿਹੜਾ ਆ ਅਸੀਂ ਡਿਸਪਲੇ ਕਰ ਰਹੇ ਆ। ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰਕੇ ਜਿਹੜਾ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੇ ਜਿਹੜੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਣਗੇ, ਤੁਹਾਨੂੰ ਸਪੈਸ਼ਲ ਡਿਸਕਾਊਂਟ ਜਿਹੜੀ ਹੈ ਜ਼ਰੂਰ ਦਿੱਤੀ ਜਾਵੇਗੀ। ਅਗਲੀ ਵਾਰ ਫਿਰ ਮਿਲਦੇ ਹਾਂ ਇੱਕ ਵੱਖਰੀ ਵੀਡੀਓ ਦੇ ਨਾਲ। ਧੰਨਵਾਦ। ਸੋ ਇਹਨਾਂ ਮਸ਼ੀਨਾਂ ਨੂੰ ਇਸਤੇਮਾਲ ਕਰਨ ਵਾਲੇ ਇਹਨਾਂ ਦੇ ਇੱਕ ਪੁਰਾਣੇ ਕਸਟਮਰ ਸਾਨੂੰ ਮਿਲੇ ਆ, ਕਿ ਸੱਚ ਆ ਜਾਣਨ ਵਾਸਤੇ ਗੱਲਬਾਤ ਕਰ ਲੈਣੀ। ਭਾਜੀ, ਸੱਚ ਹੈ ਕਿ ਇਹ ਮਸ਼ੀਨਾਂ ਜਿਹੜੀਆਂ ਗਰਮ ਹੀ ਨਹੀਂ ਹੁੰਦੀਆਂ?
ਹਾਂਜੀ, ਬਿਲਕੁਲ ਜੀ। ਮਸ਼ੀਨ ਇੰਨੀ ਫੁੱਲ ਪ੍ਰੂਫ ਹੈ ਕਿ ਸਾਨੂੰ 7-8 ਸਾਲ ਹੋ ਗਏ ਆ ਕੰਟੀਨਿਊਸ ਚਲਾ ਰਹੇ ਆ ਤੇ ਦੁਬਾਰਾ ਹੱਥ ਲਾਉਣ ਦੀ ਲੋੜ ਨਹੀਂ ਪਈ, ਨਾ ਇਹਨਾਂ ਨੂੰ ਪੁੱਛਣ ਦੀ ਲੋੜ ਪਈ ਕੋਈ ਦਿੱਕਤ ਹੈ, ਕੁਛ ਹੈ। 24 ਘੰਟੇ ਮਸ਼ੀਨ ਚੱਲ ਰਹੀ।
ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਲੋਕ ਅਜਿਹੀਆਂ ਮਸ਼ੀਨਾਂ ਚਲਾਉਂਦੇ ਆ, ਡਰ ਜਾਂਦੇ ਆ, ਭਾਈ ਭਾਈ ਇੰਨਾ ਟੈਂਪਰੇਚਰ ਨਹੀਂ ਕਰਨਾ, ਖਰਾਬ ਹੋ ਜੂਗੀ, ਬੰਦ ਕਰਨੀ ਪਊਗੀ, ਇਦਾਂ ਦੀਆਂ ਦਿੱਕਤਾਂ ਕੋਈ?
ਨਹੀਂ, ਮਸ਼ੀਨ 'ਚ ਸੈਂਸਰ ਲੱਗਿਆ ਬਕਾਇਦਾ, ਡਿਸਪਲੇ 'ਚ ਪਤਾ ਲੱਗ ਜਾਂਦਾ ਕਿ ਹੀਟ ਹੋ ਰਿਹਾ ਜਾਂ ਕੁਝ ਹੋ ਰਿਹਾ ਤੇ ਮਸ਼ੀਨ ਦੱਸ ਦਿੰਦੀ ਹੈ ਕਿ ਆਪਣਾ ਕਲੀਨਿੰਗ ਕਰ ਲਓ ਜਾਂ ਜੋ ਵੀ ਕਰ ਲਓ, ਪਰ ਮਸ਼ੀਨ 'ਚ ਫਾਲਟ ਨਹੀਂ ਪੈਂਦਾ ਤੇ ਬੰਦ ਨਹੀਂ ਹੁੰਦੀ।
ਸੱਚੀ ਸੱਚੀ ਦੱਸਿਓ, ਕਿੰਨੇ ਨੰਬਰ ਦੋਗੇ? ਜੇ ਆਪਾਂ 5 ਸਟਾਰ ਦੇ ਵਿੱਚੋਂ ਸਟਾਰ ਦੇਣੇ ਹੋਣ ਤਾਂ ਕਿੰਨੇ ਦੋਗੇ ਇਸ ਮਸ਼ੀਨ ਨੂੰ?
ਮੇਰੇ ਵੱਲੋਂ ਸਰ ਹੈਗੇ 5 ਸਟਾਰ ਹੀ ਹੈ, ਪਰ ਕਹੂੰਗਾ 4, ਚਲੋ ਇੰਪਰੂਵਮੈਂਟ ਦੀ ਗੁੰਜਾਇਸ਼ ਹਮੇਸ਼ਾ ਹੁੰਦੀ ਹੈ, ਵਰਨਾ ਮਸ਼ੀਨ 'ਚ 5 ਸਟਾਰ ਹੀ ਹੈ।
ਫਾਇਦਾ ਦੁਬਾਰਾ ਆਰਡਰ ਕੀਤਾ?
ਹਾਂਜੀ, ਚੱਲ ਰਿਹਾ ਹੈ।
ਕਹਿੰਦੇ ਦੁਬਾਰਾ ਆਰਡਰ ਕਰ ਦਿੱਤਾ ਆ। 7 ਸਾਲ ਪਹਿਲਾਂ ਮਸ਼ੀਨ ਲਈ ਸੀ, ਅਜੇ ਤੱਕ ਵਧੀਆ ਚੱਲਦੀ ਆ। ਕੁਆਲਿਟੀ ਕਹਿੰਦੇ ਬਹੁਤ ਹੀ ਬਿਹਤਰੀਨ ਆ। ਔਰ ਜਿਹੜੀਆਂ ਆਮ ਤੌਰ ਦੇ ਉੱਤੇ ਜਿਹੜਾ ਮਸ਼ੀਨਾਂ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਅਜਿਹੀ ਕੋਈ ਵੀ ਦਿੱਕਤ ਜਿਹੜੀ ਇਸ ਮਸ਼ੀਨ 'ਚ ਨਹੀਂ ਆ। ਔਰ ਫਿਰ ਵੀ ਇਹ ਗੱਲ ਜ਼ਰੂਰ ਕਹਿ ਰਹੇ ਨੇ, 5 ਤੋਂ ਮੈਂ ਕਹਿੰਦਾ 4 ਸਟਾਰ ਦੇ ਰਿਹਾ, ਭਾਵ ਕਿ ਅੱਗੇ ਹੋਰ ਜਿਹੜਾ ਟੈਕਨੋਲੋਜੀ ਜਿਹੜੀ ਆ ਹਮੇਸ਼ਾ ਐਡਵਾਂਸ ਹੁੰਦੀ ਰਹਿੰਦੀ ਆ। ਅੱਜ ਕੱਲ੍ਹ AI ਦਾ ਜ਼ਮਾਨਾ, ਫਿਰ ਅੱਗੇ ਜਿਹੜਾ ਕੁਝ ਹੋਰ ਵੀ ਆ ਸਕਦਾ ਆ। ਸੋ ਐਡਵਾਂਸ ਜਿਹੜੀ ਆ ਉਹਨੂੰ welcome ਕਰਦੇ ਆ ਨਾਲ ਦੀ ਨਾਲ ਜਿਹੜੀ ਆ।